ਚਾਹ ਪਾਣੀ ਬਣਾ ਕੇ ਤੇ ਪਿਆਲਤਾ ਈ ਉਹ, ਨਾ ਕੋਈ ਦਾਲ ਸਬਜ਼ੀ ਰਾਤ ਦੀ ਹੈਗੀ, ਆਟਾ ਵੀ ਨਹੀਂ ਗੁੰਨਿਆ। ਵੀ ਦੱਸ ਜੇ ਚਾਹ ਪੀ ਲਈ ਤੇ ਆਟਾ ਹੀ ਗੁੰਨ ਲਾ ਤੂੰ। ਇਹ ਤੇ ਇਦਾਂ ਸਿੱਡੇ ਕਰਦੀ ਆ ਵੀ ਉਹ ਗੱਲ ਇਹਨੂੰ ਬਹਾਨਾ ਚਾਹੀਦਾ, ਧਰਨਾ ਲਾ ਕੇ ਬਹਿ ਗਈ ਆ ਹੁਣੇ। ਵੇਖਾਂ ਖਲਾਰਾ ਕਿੱਦਾਂ ਪਿਆ ਵਾ, ਦੱਸ। ਠਾਲਦੀ ਇਹਨੂੰ ਮੈਂ, ਕੱਖ ਨਹੀਂ ਹਾਲੇ ਦਾ।
ਹਾਏ ਹਾਏ, ਮੈਨੂੰ ਕੀ ਪਤਾ ਸੀ, ਮੈਂ ਆਪਣੇ ਨੂੰ ਫਾਇਦੇ ਨੂੰ ਆਪਣੇ ਨੂੰ ਸੱਦਦੀ ਰਹੀ ਵੀ ਆਹ ਕੰਮ ਕਰ ਲਾ, ਉੱਡੀ ਆਉਣਾ। ਮੈਨੂੰ ਕੀ ਪਤਾ ਸੀ ਕਿ ਮੇਰਾ ਬੰਦਾ ਹੀ ਫਾਇਦਾ ਚੁੱਕਣ ਡਿਆ ਵਾ। ਹਾਏ ਹਾਏ, ਕਦੋਂ ਕਦੇ ਰਲੇ ਹੋਣਗੇ, ਕਦੋਂ ਕਦੇ ਇਹਨਾਂ ਦੀਆਂ ਚੁਗਦੀਆਂ ਹੋਣਗੀਆਂ। ਹਾਏ, ਦਵਿੰਦਰ ਇੰਨੀ ਚਲਾਕ, ਦਵਿੰਦਰ ਨੂੰ ਭੋਲੀ ਬਣਾ ਗਏ, ਦਵਿੰਦਰ ਤੇ ਕਿਸੇ ਨੂੰ ਖੰਘਣ ਨਾ ਦਵੇ। ਇਹ ਕਿੱਦਾਂ ਚੋਰੀਆਂ ਕਮਾ ਗਏ ਆ। ਹਾਏ,
ਨੀ ਬਲੱਸਣੀਆਂ ਸਵੇਰੇ ਸਵੇਰੇ ਹਾਕੀ ਡਈ ਕਰਨ, ਲੋਕੀ ਰੱਬ ਦਾ ਨਾਂ ਲੈਣ ਡੇ, ਨਾ ਤੈਨੂੰ ਕਿਤੇ ਉੱਠਣ ਦਾ ਨਾ ਮੂੰਹ ਧੋਤਾ ਨੀ, ਚਾਹ ਤੂੰ ਪੀ ਲਈ ਓਦਾਂ ਹੀ।
ਮੇਰੇ ਦਿਲ 'ਚ ਨਾ ਭਾਂਬੜ ਉੱਠਣ ਡਏ, ਭਾਂਬੜ ਲੰਬਾ ਉੱਠਣ ਡੀਆਂ ਵਾ। ਮੇਰਾ ਮੇਰਾ ਘਰ ਘਰ ਉਜੜਦਾ ਦਿਖਣ ਡਿਆ ਵਾ ਤੇ ਤੈਨੂੰ ਮਾਤਾ ਕੰਮ ਦੀ ਪਈ ਆ।
ਕਿੱਥੇ ਆ ਉੱਠਣ ਡੇ? ਚੱਲ ਵਰੇ ਵਰੇ ਦਾ ਦੇਣ ਵਾ ਤੇ ਤੂੰ ਕੀ ਕਰਨ ਡਈ ਆ? ਹਵਾ ਨਾ ਬਹੁਤੀ ਦਿਆ ਕਰ ਚੰਗਾ। ਇੱਧਰ ਵੇਖ, ਚਾਹ ਦਾ ਡੂਨਾ ਭਰ ਕੇ ਪੀ ਲਿਆ ਵਾ ਤੇ ਤੈਨੂੰ ਨੀ ਦੀਦਾ ਖਲਾਰਾ ਪਿਆ, ਆਟਾ ਗੁੰਨਾ ਤੇ ਜਾ ਕੇ ਤੂੰ ਫੁਲਕੇ ਲਾਵਾਂ ਨਾਲ।
ਮੇਰੇ ਕੋ ਨਹੀਂ ਅੱਗੋਂ ਹੋਣਾ, ਜਿੰਨਾ ਚਿਰ ਆ ਕਿਤੇ ਆਸੇ ਪਾਸੇ ਗੱਲ ਨਹੀਂ ਲੱਗਦੀ, ਕੋਈ ਮਸਲਾ ਹੱਲ ਨਹੀਂ ਹੁੰਦਾ, ਮੈਂ ਨਹੀਂ ਅੱਗੋਂ ਵੀ ਕਰਨਾ।
ਨੀ ਲੋਕੀ
ਮੇਰੇ ਕੋ ਤੇ ਇੱਥੋਂ ਉੱਥੇ ਨੀ ਲਾਂਗ ਪੁੱਟੀ ਜਾਣ ਡਈ, ਧਰਮ ਨਾ ਬੀਪੀ ਲੋ ਹੋ ਗਿਆ।
ਤੇ ਚਾਹ ਦਾ ਏਡਾ ਗਲਾਸ ਪੀ ਗਈ ਹਨਾ,
ਉਹ ਤੇ ਫੂਕਣਾ ਹੀ ਆ ਕਾਲਜਾ, ਮਰਨਾ ਹੋਣਾ, ਮਰਨਾ ਵਾ, ਉਹ ਤੇ ਕਾਲਜਾ ਫੂਕਣਾ ਹੀ ਆ ਮੈਂ, ਮੇਰਾ ਤੇ ਅੱਗੇ ਫੂਕਿਆ ਪਿਆ ਕਾਲਜਾ।
ਤੇ ਫੇਰ ਤੂੰ ਕਾਇਮ ਹੋ ਗਈ ਹੁਣ। ਹੈਂ ਵੇਖ ਲੋ ਆ ਕੋਈ ਹੋਰ ਸੁਣੇ ਵੀ ਚਾਹ ਪੀ ਲੈਣੀ ਐ, ਮੱਥੇ ਦਾ ਹੱਥ ਰੱਖ ਕੇ ਡਈ ਆ ਤੂੰ, ਤੈਨੂੰ ਅਕਲ ਨਹੀਂ ਹੈਗੀ ਤੈਨੂੰ।
ਤੇ ਕੀ ਕਰਾਂ, ਮੁੰਡੇ ਆਪਣੇ ਨੂੰ ਸਮਝਾ, ਫੂ ਫੂ ਕਰਦਾ
ਚੱਲ ਉੱਠ ਕੇ ਤੇ ਕੰਮ ਕਰ, ਚੱਲ ਉੱਠ ਇਥੋਂ। ਨਹੀਂ ਵਰੇ ਵਰੇ ਦਾ ਦਿਨ, ਲੋਕੀ ਸਗਣਾ ਨਿਹਾਰਾ ਨਾ ਕਿਤੇ ਲੋਹੜੀਆਂ ਵੰਡਣ ਡੇ, ਕਿਤੇ ਖੁਸ਼ੀਆਂ, ਕਿਤੇ ਲੋਕੀ ਨਹਾ ਨਹਾ ਕੇ ਗੁਰਦੁਆਰਾ ਸਾਹਿਬ ਜਾਣ ਡੇ, ਤੇ ਤੂੰ ਆ ਵੈਣ ਪਾਉਣ ਡਈ ਇਸ ਵਕਤ ਹੀ, ਤੈਨੂੰ ਅਕਲ ਹੈਗੀ ਕਿ ਨਹੀਂ?
ਨੀ ਵੰਡ ਲੋਹੜੀਆਂ ਨੀ, ਤੇਰੇ ਭਾਰੀਆਂ ਲੋਹੜੀਆਂ ਹੋਣਗੀਆਂ, ਮੇਰੇ ਤੇ ਘਰ ਨੂੰ ਸੰਨ ਲੱਗ ਗਈ, ਮੈਂ ਕਾਹਦੀਆਂ ਲੋਹੜੀਆਂ ਵੰਡਣੀਆਂ ਵਾ। ਮੈਂ ਤੇ ਆਨੀ ਮੈਨੂੰ ਕਿਰਾਇਆ ਦੇ ਮਾਤਾ, ਮੈਂ ਜਾਵਾਂ, ਮੈਂ ਨੀ ਰਹਿਣਾ, ਮੇਰਾ ਇੱਥੇ ਕੀ ਆ।
ਆਹ ਕੀ ਕਰਦੀ ਆ? ਤੈਨੂੰ ਮੈਂ ਕਹਿਣ ਡਈ ਵੀ ਲੋਕੀ ਕਿਤੇ ਰੱਬ ਗਾੜੀ ਹੱਥ ਜੋੜਦੇ, ਤੰਦਰੁਸਤੀ ਦੇ ਸਾਡੇ ਘਰ ਨੂੰ ਠੀਕ ਠਾਕ ਰੱਖ, ਤੇ ਤੂੰ ਹਾਕੀ ਨਹੀਂ ਕਰਨਾ।
ਬਥੇਰਾ ਜੋੜਦੀ ਰੱਬ ਦੇ ਗਾੜੀ ਹੱਥ, ਬਥੇਰਾ ਮੈਂ ਗੁਰਦੁਆਰੇ 'ਚ ਮੱਥੇ ਟੇਕਦੀ, ਮੈਨੂੰ ਕੀ ਪਤਾ ਸੀ ਵੀ ਮੇਰਾ ਬੰਦਾ ਇੱਧਰ ਹੋਰ ਹੀ ਚੰਦ ਚਾੜਨ ਡਿਆ ਵਾ। ਮੰਮੀ ਤੁਹਾਨੂੰ ਮੈਂ ਕਹਿਣ ਡਈ, ਮੈਨੂੰ ਸਤਾਓ ਨਾ, ਮੈਨੂੰ ਜਿੱਦਾਂ ਹੈਗੀ ਜਿਹੜੇ ਹਾਲ 'ਚ ਮੈਨੂੰ ਰਹਿਣ ਦਿਓ। ਮੰਮੀ ਮੈਨੂੰ ਕਿਰਾਇਆ ਦੇ ਦੇ ਤੇ ਮੈਂ ਜਾਵਾਂ। ਨਹੀਂ ਮੈਂ ਤੇ ਆਪਣੇ ਭਰਾ ਨੂੰ ਫੋਨ ਕੀਤਾ, ਵੇ ਭਰਾਵਾ ਲੋਹੜੀ ਲੈ ਕੇ ਨਾ ਆਈ, ਉਹਨੇ ਤੇ ਸੌ ਸੁਖਣਾ ਨਾਲ ਮੇਰੀ ਲੋਹੜੀ ਲੈ ਕੇ ਆਉਣਾ ਸੀ, ਮੈਂ ਮਨਾ ਕਰਤਾ, ਮੈਂ ਇੱਥੇ ਤੇ ਹੋਰ ਲੋਹੜੀਆਂ ਮੰਨਣ ਡੇ ਆ।
ਅੱਛਾ ਫੇਰ ਆਖਰ ਦੀ ਤੇਰਾ ਚਾਲ ਲਾਉਂਦੀ ਮੈਂ, ਖਲੋ ਜਾ, ਤੈਨੂੰ ਦਿੰਨੀ ਪੈਸੇ, ਰੁਕ ਜਾ।
ਹਾਏ ਹਾਏ, ਇਹ ਕਿੱਥੇ ਚਲ ਗਈ ਆ? ਮੈਨੂੰ ਤੇ ਲੱਗਦਾ ਇਹਨਾਂ ਮੈਨੂੰ ਮਨਾਉਣਾ ਹੀ ਆ। ਮੈਂ ਕਾਹਨੂੰ ਧਰਨੇ ਤੇ ਬਹਿ ਗਈ ਇੰਨੀ ਠੰਡ 'ਚ, ਨਾ ਕਿਤੇ ਕੰਬਲ ਲਿਆ। ਹਾਏ ਹਾਏ, ਐਵੇਂ ਹੂੜ ਮਤ ਕਰਨ ਲੱਗ ਗਈ ਆ। ਹਾਏ ਜੇ ਨਾ ਮਨਾਇਆ ਤੇ ਫੇਰ ਮੈਂ ਤੇ ਠਰ ਜੂ।
ਕੀ ਡਈ ਬੜਬੜ ਕਰਨ ਹੁਣ?
ਲੈ ਫੜ ਤੇ ਚੱਲ, ਠੰਡੇ ਠੰਡੇ ਲੈ ਫੜ।
ਹਾਂ ਹਾਏ ਨੀ ਮਾਤਾ, ਤੇਰਾ ਮਤਲਬ ਇਹ ਆ ਤੁਸੀਂ ਵੀ ਸੋਚ ਹੀ ਲਿਆ ਵਾ ਵੀ ਦਵਿੰਦਰ ਨੂੰ ਕੱਢਣਾ ਨਹੀਂ, ਮੈਂ ਮਰ ਜਾ। ਪੁੱਤ ਨੇ ਵੀ ਇਹ ਉਹ ਹਿਸਾਬ ਲਿਆ ਤੇ ਮਾਂ ਨੇ ਵੀ। ਮੈਨੂੰ ਤੇ ਇਹ ਲੱਗਦਾ ਵਾ ਵੀ ਤੁਹਾਡਾ ਉਹਨੂੰ ਲਿਆਉਣ ਦਾ ਇਰਾਦਾ ਵਾ, ਮੈਨੂੰ ਕੱਢਣ ਦੀ ਤੇ।
ਫੇਰ ਬੋਲੀ ਜਾਂਦੀ, ਕਿੱਦਾਂ ਬੋਲੀ ਜਾਂਦੀ। ਫੜ ਤੂੰ ਪੈਸੇ ਤੇ ਚੱਲ, ਬੱਸ ਆਉਣ ਵਾਲੀ ਹੈ ਨਾ, ਤੈਨੂੰ ਪਤਾ ਮੈਨੂੰ।
ਮੈਂ ਕਿਉਂ ਜਾਵਾਂ? ਹੈ ਮੇਰੇ ਘਰ ਨੂੰ ਸਾਹ ਲੱਗੂ।
ਤੇ ਤੇਰੀ ਜੀਭ ਕੋਈ ਨਹੀਂ ਕੱਢਦੀ ਲੰਮੀ ਵੀ ਮੈਨੂੰ ਕਿਰਾਇਆ ਦੇ, ਕਿਰਾਇਆ ਦੇ।
ਦੁਖੀ ਬੰਦੇ ਦੇ ਮਨ ਚੋਂ ਗੱਲਾਂ ਨਿਕਲਦੀਆਂ, ਹੌਲ ਪੈਣ ਡਏ ਮੈਨੂੰ, ਭਾਂਬੜ ਮੱਚਣ ਡਏ ਆ। ਨੀ ਮੈਨੂੰ ਕੋਈ ਬਰਫ ਲਿਆ ਕੇ ਦੋ।
ਮੇਰੀ ਗੱਲ ਸੁਣ, ਇੱਧਰ ਵੇ। ਹਾਂ ਜਿਹੜੀ ਜੀਭ ਆ ਨਾ ਤੇਰੀ ਲੰਮੀ ਇੰਨੀ, ਇਹਨੂੰ ਸੋਚ ਵਿਚਾਰ ਕੇ ਚੱਲੇ ਨਾ ਤਾਂ ਸਾਰੇ ਕੰਮ ਮਸਲੇ ਹੱਲ ਹੋ ਜਾਂਦੇ।
ਓਏ ਜ਼ਬਾਨ ਆ, ਆਪਣੇ ਮੁੰਡੇ ਦਾ ਹੱਥ ਵੱਢ, ਹੱਥ ਵੱਢ, ਜਿਹੜੀ ਨਾ ਉਹਨੇ ਬਾਂਹ ਫੜੀ ਉਹਦੀ, ਮੈਨੂੰ ਤਾਂ ਚੰਗਾ ਹੀ ਨਹੀਂ ਲੱਗਣ ਡਿਆ।
ਤੋਤਰੋਂ ਵਾਹੀ ਜਾਂਦੀ, ਵਾਹੀ ਜਾਂਦੀ ਤੋਤਰਾ ਹੀ।
ਧਰਮ
ਫੇਰ ਹੱਥ ਮੱਥੇ ਤੇ ਰੱਖ ਦੇ, ਰੱਖੇਗਾ ਮੁੜ ਕੇ?
ਨਹੀਂ ਰਾਤ ਦੀ ਮੱਥੇ ਦੇ ਹੱਥ ਬਾਂਹ ਤੋੜ ਦੇਣ ਲੱਗੀ ਆ।
ਆ ਫੜ ਤੇ ਚੱਲ।
ਮੈਂ ਕਿਉਂ ਜਾਵਾਂ? ਮੇਰਾ ਘਰ, ਮੇਰਾ ਬਾਹਰ, ਸਭ ਕੁਝ ਮੇਰਾ, ਮੈਂ ਤਾਂ ਨਹੀਂ ਜਾਂਦੀ, ਮੈਂ ਤਾਂ ਇੱਥੇ ਰਹੂੰਗੀ।
ਤੇ ਫਿਰ ਬਲੱਸਣੀਏ ਆਹ ਕੋ ਡਈ ਕਰਨ, ਚੱਲ ਫਿਰ ਉੱਠ, ਵੇਖ ਲੋਕੀ ਕਿੱਦਾਂ ਸਗਨ ਮਨਾਉਣ ਡੇ, ਲੋਹੜੀਆਂ ਵੰਡਣੀਆਂ। ਆਹ ਪੈਸੇ ਫੜਾ ਮੈਨੂੰ ਤੇ ਚੱਲ ਆਟਾ ਗੁੰਨ ਤੇ ਦਾਲ ਪਾਣੀ ਧਰ ਚੱਲ।
ਲੋੜੀ ਸਹੀ ਕੋਈ ਨਹੀਂ ਕਰਦੀ ਆ,
ਹੁਣ ਉੱਠਣਾ ਕਿ ਜਾ ਜਾਵੇ ਤੂੰ ਸੁਮ ਕੇ ਲਾਈ ਜਾਣੇ ਆ।
ਆਉਣੀ ਆ।
ਚੱਲ ਆ ਫਿਰ ਮੇਰੇ ਮਗਰੇ ਹੀ ਆ ਜਾ।
ਆਹ,
ਲੋਕੀ ਕੰਮ ਧੰਦਾ ਕਰਨ ਦੇ ਤੇ ਬਲੱਸਣੀ ਨਾ ਹੋਵੇ ਤੇ।
ਚੱਲ ਮਨਾ, ਪੂੰਝ ਆਪਣੇ ਗਲੇਡੂ ਗਲਾਡੂ, ਕਿਸੇ ਨੇ ਨਹੀਂ ਵੇਖਣੇ ਮਗਰ ਮਕਸ ਦੇ ਅੱਸੂ ਤੇਰੇ। ਏਦਾਂ ਕਰਦੀ ਆ, ਪ੍ਰੀਤ ਸਹੀ ਕਹਿੰਦੀ ਸੀ ਵੀ ਇਹਨੂੰ ਵਿਆਹੀਏ ਤੇ ਇਹਨੂੰ ਕੱਢੀਏ, ਇਹਦੇ ਚਾਲ ਚੱਲਣੇ ਠੀਕ ਆ। ਮਨਾ ਜੇ ਮੈਂ ਚੱਲ ਗਈ ਮੇਰਾ ਤੇ ਘਰ ਉੱਜੜ ਜਾਣਾ, ਇਹਨੂੰ ਤੇ ਰਹਿ ਵਾਗਾ ਹੋ ਜਾਣੀਆਂ ਵਾ। ਪ੍ਰੀਤ ਨਾਲ ਹੱਥ ਮਿਲਾਉਣੀ ਆ।
ਦਵਿੰਦਰ, ਕਿਉਂ ਦਿਮਾਗ ਖਰਾਬ ਕਰੀ ਜਾਂਦੀ ਆਪਣਾ?
ਉਹ ਪਰੇ ਹੋ ਜਾ, ਹੱਥ ਨਾ ਲਾ ਦੀ ਕਿਤੇ ਮੈਨੂੰ, ਮੈਨੂੰ ਨੀ ਹੁਣ ਤੂੰ ਚੰਗਾ ਲੱਗਦਾ, ਵੇਹ ਵਿਖਾਈ ਦਿੰਨਾ ਵਾ, ਪਰੇ ਹੋ ਜਾ।
ਉਹ ਗੱਲ ਸਮਝਿਆ ਕਰ, ਐਦਾਂ ਥੋੜੀ ਕਰੀਦਾ ਵਾ। ਤੂੰ ਮੇਰੇ ਨਾਲ ਵਿਆਹੀ ਆ, ਮੈਂ ਉਹਨੂੰ ਮਾੜਾ ਥੋੜੀ ਕਹਿਤਾ ਕੁਛ।
ਅੱਛਾ ਏਦਾਂ ਨੀ ਕਰੀਦਾ, ਤੇ ਏਦਾਂ ਕਰੀਦਾ ਵਾ, ਲੋਕਾਂ ਦੀਆਂ ਬਾਹਾਂ ਫੜੀ ਦੀਆਂ ਵਾ, ਵੀ ਇਹਨੂੰ ਮਰ ਲੈਣ ਦਿੰਦਾ, ਡਿੱਗਦੀ ਤੇ ਡਿੱਗ ਲੈਣ ਦਿੰਦਾ, ਤੈਨੂੰ ਕਾਹਦੀ ਆਖਰ ਆਈ ਸੀ ਬਚਾਉਣ ਦੀ?
ਹਾਂ
ਹੈਂ ਐਡੇ ਸਾਡੇ ਘਰ ਟੋਏ ਟਿੱਬੇ ਸੀ ਤੇ ਜਿਹੜੀ ਉਹ ਡਿੱਗਣ ਲੱਗੀ ਸੀ। ਮੈਂ ਸਭ ਤੇਰੇ ਲੱਛਣ ਜਾਣਦੀ ਜੋਬਨ, ਮੈਨੂੰ ਨੀ ਪਤਾ,
ਨਹੀਂ, ਤੂੰ ਵੀ ਹੁਣ ਸੁਣ ਮੇਰੀ ਗੱਲ, ਤੂੰ ਵੀ ਹੁਣ ਮੱਥੇ ਤੇ ਅੱਖਰ ਰੱਖ ਲਈਆਂ, ਇੰਨਾ ਵੀ ਨੀ ਯਕੀਨ ਹੁੰਦਾ।
ਮੈਨੂੰ ਕੋਈ ਯਕੀਨ ਨਹੀਂ ਤੇਰੇ ਤੇ ਰਹਿ ਗਿਆ। ਟਾਈਮ ਨਾ ਪਰਨੇ ਬੰਨਣੇ, ਲੜ ਦੇਣੇ, ਮੈਂ ਵੇਖਣਾ ਕੰਮ ਕਰਦੀ ਨੇ ਚੱਲਿਆ ਕਿੱਥੇ, ਮੁੱਛਾਂ ਨੂੰ ਤਾ ਦੇਣੇ ਨਿਕਲ ਜਾਂਦਾ, ਕੀ ਪਤਾ ਕਦੋਂ ਦੀ ਕਿਉਂ ਖਿਚੜੀ ਪੱਕਣ ਡਈ ਆ। ਆ ਮੈਨੂੰ ਹੀ ਨੀ ਬੁੰਨੀ ਨੂੰ ਪਤਾ, ਮੈਨੂੰ ਅੱਗ ਲੱਗ,
ਉਹ ਇਹੋ ਜਿਹੀ ਇਹੋ ਜਿਹੀ ਕੋਈ ਗੱਲ ਨਹੀਂ ਆ, ਰੋਣ ਦਾ ਤੂੰ ਸਿਆਪਾ ਪਾਇਆ ਸ਼ੁਰੂ ਕੀਤੀ।
ਮੈਂ ਤੇ ਪੇਕੇ ਚੱਲ ਚੱਲੀ ਆ। ਆ ਖਾਓ ਖਸਮਾਂ ਨੂੰ ਮਰੋ ਇੱਥੇ ਲੜ ਲੜ ਕੇ ਅੰਦਰ।
ਪੇਕੇ ਚੱਲ ਚੱਲੀ, ਉੱਥੇ ਕੀ ਪੇਕੇ?
ਅਗਲਿਆਂ ਨੇ ਲੱਤਾਂ ਵੱਢਣੀਆਂ ਲੱਤਾਂ, ਅਗਲਿਆਂ ਦੀ ਧੀ ਛੇੜੀ ਆ, ਨਹੁੰ ਤੇ ਧੀ 'ਚ ਕੋਈ ਫਰਕ ਨਹੀਂ ਹੁੰਦਾ ਆਂਦੇ। ਜੇ ਉਹ ਸਿਰ ਤੋਂ ਨੰਗੀ ਹੋ ਹੀ ਗਈ, ਅਗਲੀ ਭਾਵੇਂ ਜਿੰਨੀ ਮਰਜ਼ੀ ਮਾੜੀ ਸੀ, ਜਿੰਨੀ ਮਰਜ਼ੀ ਮਾੜੀ, ਪਰ ਉਹਨਾਂ ਚਿੱਕੜ ਸਾਰਾ ਹੁਣ ਤੇਰੇ ਤੇ ਸੁੱਟਣਾ ਹੀ। ਵੇਖ ਲਈ ਤੇਰੀਆਂ ਲੱਤਾਂ ਸਾਂਗਣੀਆਂ ਹੀ ਲੱਤਾਂ। ਆਹੋ ਮੈਨੂੰ ਮੈਨੂੰ ਬੁਲਾਈ ਨਾ, ਤੈਨੂੰ ਮੈਂ ਦੱਸਤਾ ਹੀ, ਮੇਰੇ ਲਾਗੇ ਨਾ ਆਈ, ਠੀਕ ਆ?
ਆਹੋ ਲੱਤਾਂ ਸਾਂਗਣ ਲੱਗੇ ਹੋ।
ਹਾਂ ਖਾ ਆਪਣੀ ਮਾਂ ਦੀਆਂ ਪੱਕੀਆਂ।
ਕੁਛ ਨਹੀਂ ਹਾਲ ਹੈ ਜਨਾਨੀ ਦਾ।
ਨੀ ਪ੍ਰੀਤ,
ਹਾਂਜੀ
ਉਰੇ ਆ।
ਅੱਜ ਸੋਨੀਆ ਨਹੀਂ ਬਾਹਰ ਨਿਕਲੀ, ਠੀਕ ਵਾ?
ਉਹ ਠੀਕ ਨੂੰ ਤਾਂ ਠੀਕ ਆ ਮੰਮੀ ਜੀ, ਪਰ ਉਹਦਾ ਬਾਹਰ ਨਿਕਲਣਾ ਹੁਣ ਔਖਾ ਹੀ ਹੋ ਗਿਆ ਵਾ।
ਐਡੀ ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਤੁਸੀਂ ਤੇ ਰਾਤੀ ਚਾਚੇ ਘਰੋਂ ਲੇਟ ਹੋਏ, ਬਥੇਰਾ ਕੁਛ ਹੋਇਆ ਇੱਥੇ।
ਪਹਿਲਾਂ ਤਾਂ ਚੰਗੀ ਭਲੀ ਹੀ, ਕੋਈ ਗੱਲ ਨਹੀਂ ਉਹ ਬਣ ਤੇ ਹੁਣ ਕੀ ਹੋ ਗਿਆ?
ਉਧਰ ਗਈ ਸੀ ਕਿਤੇ ਦਵਿੰਦਰ ਘਰ, ਪੋਚਾ ਫੇਰ ਕੇ ਵੀ ਮਾਸੀ ਕੋ ਗੋਲੀ ਲਿਆ ਕੇ ਆਉਣੀ, ਸਰੀਰ ਦਰਦ ਜਿਹਾ ਕਰਨ ਡਿਆ ਵਾ।
ਹਾਂ।
ਤੇ ਜੋਬਨ ਨੇ ਬਾਂਹ ਫੜੀ ਆਉਂਦੀ ਦੀ, ਛੇੜਿਆ ਸਾਨੂੰ ਤੇ ਬਾਂਹ ਦੱਸੀ, ਕੀ ਪਤਾ ਕੀ ਕੁਛ ਕਿਹਾ।
ਹਾਂ ਹਾਏ,
ਹੈਂ, ਮੈਂ ਬਥੇਰਾ ਵੱਢ ਨਹੀਂ ਹੁੰਨੀ ਹਾਂ, ਨਾ ਜਾਇਆ ਕਰ ਉਧਰ ਨਾ।
ਇਹ ਤਾਂ ਕੋਈ ਛਿੱਤਰ ਨਾ ਲੱਥਾ।
ਛਿੱਤਰ ਤੇ ਹੁਣ ਮੈਂ ਤੇ ਆਪ ਮਨ ਚ ਸੋਚਣ ਡਈ ਵੀ ਜੇ ਬੰਦਿਆਂ ਦੇ ਕੰਨਾਂ 'ਚ ਇਹੋ ਜਿਹੀਆਂ ਗੱਲਾਂ ਪਾਈਆਂ ਤੇ ਗਾਂਹ ਸਾਰੀ ਉਮਰ ਦੇ ਵੈਰ, ਕੰਧ ਨਾਲ ਕੰਧ ਸਾਂਝੀ ਇੱਕ ਵਿਹੜਾ ਵਾ। ਹੁਣ ਤੁਸੀਂ ਆਪ ਹੀ ਵੇਖ ਲਓ ਕੀ ਸੋਚ ਵਿਚਾਰ ਕਰਨੀ ਆ।
ਵੇਖ ਕੁੜੇ ਕੀ ਸੋਚਿਆ ਵੇਖ ਮੇਰੀ ਨੂੰਹ ਦੇ ਨਾਲ ਹੈ ਇਹਨੇ। ਮੈਨੂੰ ਤੇ ਅੱਗ ਲੱਗ ਗਈ ਵੇਖ ਸੁਣ ਕੇ।
ਮੈਨੂੰ ਤੇ ਆਪ ਬੜਾ ਗੁੱਸਾ ਤੇ ਟੱਕਰਿਆ ਨਹੀਂ ਕੱਲ ਦਾ, ਮੈਂ ਤੇ ਉਹ ਫਿੱਟ ਤੋਂ ਕਰਨੀ ਸੀ ਜਿਹੜੀ ਕਦੀ ਕੀਤੀ ਨਾ ਹੋਵੇ।
ਫਿਰ ਤਾਂ ਮੈਂ ਤੇ ਵੇਖੀ ਕਿੱਦਾਂ ਇਹ ਖਾਦਰ ਲਿਆਉਣੀ ਕਰਦੀ ਆ।
ਗੱਲ ਤੇ ਬੀਜੀ ਤੁਹਾਡੀ ਠੀਕ ਆ, ਪਰ ਜਿਹੜੀ ਸਲਾਹ ਤੁਹਾਨੂੰ ਮੈਂ ਦਿੱਤੀ ਸੀ ਨਾ, ਗਲਤ ਉਹ ਵੀ ਨਹੀਂ ਸੀ।
ਐਵੇਂ ਆਂਦੇ ਰੰਡੀਆਂ ਵਸਦੀਆਂ, ਉਂਗਲਾਂ ਵਾਲੇ ਵਸਣ ਨਹੀਂ ਦਿੰਦੇ।
ਨਹੀਂ ਵਸਣ ਦਿੰਦੇ।
ਆਹ
ਜੇ ਸੋਨੀਆ ਦੀ ਇੰਨੀ ਹਲਕੀ ਉਮਰ ਵਾ, ਆਪਾਂ ਉਹਦਾ ਦੂਜਾ ਵਿਆਹ ਕਰ ਵੀ ਦਿੰਨੇ ਆ, ਤੇ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇਹਦੇ ਵਿੱਚ ਗਲਤ ਕੀ ਆ। ਤੁਹਾਨੂੰ ਇਹੋ ਹੀ ਲਾਲਚ ਵਾ ਨਾ ਵੀ ਤੁਸੀਂ ਆਪਣੇ ਪੋਤੇ ਨੂੰ ਨਹੀਂ ਛੱਡਣਾ ਚਾਹੁੰਦੇ। ਕੋਈ ਗੱਲ ਨਹੀਂ, ਅਗਲੇ ਨਹੀਂ ਖੜਨਗੇ ਤੇ ਅਸੀਂ ਰੱਖਾਂਗੇ। ਮੈਨੂੰ ਕਿਤੇ ਉਹ ਦੁਪਰਾਰਾ ਵਾ।
ਤੁਸੀਂ ਆਪਣੀ ਮਰਜ਼ੀ ਕਰੋ, ਕਰ ਦਿਓ। ਮੈਂ ਤੇ ਆਪ ਹੁਣ ਇਹ ਗੱਲ 'ਚ ਬਹੁਤ ਹੋ ਗਈ ਤੰਗ।
ਅੱਜ ਤੇ ਆਹ ਗੱਲ ਹੋਈ ਆ, ਕੱਲ ਨੂੰ ਇਹਨੇ ਬਾਹਰ ਅੰਦਰ ਵੀ ਨਿਕਲਣਾ, ਸਕੂਲੇ ਵੀ ਜਾਣਾ, ਸੌਦੇ ਪੱਤਿਆਂ ਨੂੰ ਵੀ ਜਾਣਾ, ਰਾਖੀਆਂ ਕਰ ਲੈਣੀਆਂ ਕਿਸੇ ਦੀਆਂ,
ਕਰ ਦਿਓ, ਕਰ ਦਿਓ। ਪੁੱਤ ਲੀੜਾ ਪ- ਕੱਪੜਾ ਵੀ ਪਾਉਣਾ, ਖਾਣਾ ਪੀਣਾ ਵੀ ਸੋਹਣਾ।
ਸਾਰਾ ਕੁਛ। ਕੀ ਪਤਾ ਕੀ ਸੋਚਿਆ ਨਾ ਖੱਤੇ ਨੇ, ਕਦੋਂ ਕਦੋਂ ਸੋਚਦਾ ਹੋਊਗਾ ਵੀ ਮੈਂ ਆਹ ਕੰਮ ਕਰਾਂ। ਗਾੜੀ ਆਪਣੀ ਮਰਜ਼ੀ ਵੇਖ ਲਓ ਭਾਈ, ਮੈਂ ਤਾਂ ਕੋਈ ਸਲਾਹ ਦਿੰਨੀ ਆ ਤੇ ਤੁਹਾਨੂੰ ਗਲਤੀ ਲੱਗਦੀ ਆ।
ਨਹੀਂ ਨਹੀਂ, ਕਰ ਦੋ ਤੁਸੀਂ, ਮੈਂ ਤੇ ਆਪ ਆਨੀ ਕਰ ਦੋ, ਮੈਂ ਸਲਾਹ ਤੁਹਾਡੇ ਨਾਲ ਮੇਰੀ ਪੂਰੀ ਹੈ।
ਹਾਂ, ਉਹਨੇ ਤਾਂ ਰੋ ਰੋ ਸਿਰ 'ਚ ਪਾਣੀ ਨਹੀਂ ਛੱਡਿਆ।
ਤੇ ਕੀ ਕਰੇ ਵਿਚਾਰੀ, ਉਹ ਦਿਲ ਦੀ ਸਾਫ ਆ ਤੇ ਉਹ ਲੋਕ ਕਿੱਦਾਂ ਦੇ ਗੰਦੇ ਆ।
ਸੋਨੀਆ ਨਹੀਂ ਸੋਨੀਆ,
ਜਾ ਆਵਾਜ਼ ਮਾਰ ਘਲਾ ਉਹਨੂੰ ਮੇਰੇ ਕੋ।
ਮੈਂ ਕਲਾਉਣੀ।
ਹਾਏ ਰੱਬਾ, ਦੀਦੀ ਤੇ ਬੀਜੀ ਨਾਲ ਗੱਲ ਕਰਨ ਦੇ ਆ, ਮੈਂ ਕਿਹੜੇ ਮੂੰਹ ਨਾਲ ਦੱਸੂਗੀ ਬੀਜੀ ਨੂੰ?
ਸੋਨੀਆ, ਮੰਮੀ ਡਏ ਬੁਲਾਉਣ। ਤੇ ਗੱਲ ਸੁਣ, ਝੂਠ ਮਾਰਨ ਦੀ ਲੋੜ ਨਹੀਂ, ਦੱਸਦੀ ਸਾਰਾ ਕੁਛ ਕਿ ਇਹ ਪਹਿਲਾਂ ਵੀ ਮੈਨੂੰ ਮਾੜੀ ਅੱਖ ਨਾਲ ਵੇਂਹਦਾ ਸੀ।
ਇੱਕ ਤੇ ਇਹ ਆ, ਘਰੋਂ ਕੱਢਣ ਤੇ ਤੁਲੀ ਹੈ ਮੈਨੂੰ। ਉੱਦਾਂ ਭਾਵੇਂ ਮੇਰੇ ਨਾਲ ਕੁਝ ਨਾ ਹੀ ਹੋਵੇ, ਇਹ ਕੁਛ ਨਾ ਕੁਛ ਕਰਾ ਕੇ ਘਰ ਚ ਛੱਡੂ ਮੈਨੂੰ, ਕੱਢ ਕੇ ਛੱਡੂਗੀ।
ਕੀ ਗੱਲ ਹੋਈ ਸੀ ਕੱਲ? ਤੂੰ ਤੇ ਮੇਰੇ ਨਾਲ ਗੱਲ ਹੀ ਨਹੀਂ ਕੋਈ ਕੀਤੀ।
ਇਹਨੇ ਵਿਚਾਰੀ ਨੇ ਕੀ ਗੱਲ ਕਰਨੀ ਆ, ਕੀ ਪਤਾ ਮੈਂ ਕਿਹੜੇ ਚ ਕਦੋਂ ਕਦੀ ਅੱਖ ਰੱਖੀ ਸੀ।
ਤੇਰੇ ਕੋਲ ਛਿੱਤਰ ਛਿੱਤਰ ਨਾ ਲੱਥਾ ਤੇਰੇ ਕੋ?
ਇਹਦੀ ਵੇਖੀ ਮੈਂ ਕਿੱਦਾਂ ਕੁੱਤੇ ਖਾਣੀ ਕਰਦੀ ਆ। ਇਹਦੀ ਕੀ ਜ਼ਰੂਰਤ ਆ ਮੇਰੀ ਨਹੁੰ ਨੂੰ ਹੱਥ ਲਾ ਜਾਂਦੀ। ਅਸੀਂ ਐਵੇਂ ਨਹੀਂ ਤੁਰੇ ਫਿਰਦੇ, ਐਵੇਂ ਨਹੀਂ ਤੁਰੇ ਫਿਰਦੇ ਅਸੀਂ।
ਤੇ ਇਹਨੂੰ ਵੀ ਥੋੜਾ ਸਮਝਾਓ, ਇਹਨੂੰ ਵੀ ਥੋੜਾ ਸਮਝਾਓ ਵੀ ਘੱਟ ਜਾਇਆ ਕਰੇ ਉਧਰ, ਇਹ ਵੀ ਉੜਦੀ ਜਾਂਦੀ ਮਾੜਾ ਜਿਹਾ ਕੰਮ ਹੁੰਦਾ ਤੇ।
ਇਹਦੇ ਦਿਲ 'ਚ ਮੈਲ ਨਹੀਂ, ਇਹਦੇ ਨਿਆਣਿਆਂ ਨੂੰ ਜਾਂਦੀ ਆ।
ਪਰ ਲੋਕ ਨੀ ਨਾ ਚੰਗੇ, ਲੋਕ ਅੱਖ ਮਾੜੀ ਰੱਖਦੇ ਆ ਨਾ।
ਕੱਲ ਕਦੋਂ ਕਦਾ ਵੇਖਦਾ ਸੀ ਵੀ ਮੈਂ ਆਹ ਕੰਮ ਸੋਚਾਂ।
ਸੱਚੀ ਬੀਜੀ, ਮੇਰੇ ਦਿਲ 'ਚ ਮਾਸਾ ਮੈਲ ਨਹੀਂ।
ਪਤਾ ਪੁੱਤ ਮੈਨੂੰ ਦੀ ਪੁੱਤ ਵੇਖ ਲਈਦਾ ਵਾ।
ਮੈਂ ਤੇ ਗੋਲੀ ਲੈਣ ਗਈ ਸੀ, ਪਰ ਮੈਨੂੰ ਕੀ ਪਤਾ ਸੀ ਇਹਨਾਂ ਨੇ ਇੱਥੋਂ ਤੱਕ ਡਿੱਗ ਜਾਣਾ ਵਾ।
ਇਹਨਾਂ ਦਾ ਘਰ ਨਹੀਂ ਬਣਨਾ ਬਸ।
ਬੈਠੇ ਭੈਣ।
ਆ ਬੈਠੇ ਆ ਗੋਬਿੰਦਪਾਲ, ਆਹਾਂ ਤਾਂ ਕਦੀ ਦੂਜ ਪਾਈ ਨਹੀਂ, ਆਹ ਕੀ ਕਾਰਾ ਕੀਤਾ ਇਹਨੇ ਤੇਰੇ ਮੁੰਡੇ ਨੇ।
ਭੈਣ ਦੂਜ ਕੀ ਪਾਉਣੀ ਸੀ, ਹੈ ਤੇ ਆਪਾਂ ਇੱਕੇ ਘਰ 'ਚ ਹੀ ਸਾਰੇ ਜਾਣੇ, ਮਾੜੀ ਜੀ ਕੰਧ ਹੀ ਆ ਨਾ ਤੇ ਵਿਹੜਾ ਤੇ ਸਾਂਝਾ।
ਉਹਨੇ ਨੀ ਉਹਨੇ ਤੇ ਨਾ ਸੋਚਿਆ।
ਭੈਣ ਮੈਂ ਤਾਂ ਬਥੇਰੀ ਫਿੱਟ ਤੋਂ ਕੀਤੀ, ਇੱਥੇ ਰਹਿੰਦੇ ਹੁੰਦੇ ਹੈ ਹੋਈ ਕੰਧ ਹੀ ਆ ਨਾ ਮਾਸਾ ਕੁ, ਤੇ ਵਿਹੜਾ ਤੇ ਖੁੱਲਾ ਹੀ ਆ, ਤੇ ਹੁਣ ਕੀ ਪਤਾ ਇਹਨੂੰ ਕੀ ਹੋ ਗਿਆ ਵਾ ਨਖੱਤਾ। ਉਹ ਤੇ ਕਹਿਣ ਡਿਆ ਆਂਦਾ ਵੀ ਡਿੱਗ ਚੱਲੀ ਸੀ ਤੇ ਮੈਂ ਤਾਂ ਕਰਕੇ ਇਹਨੂੰ ਤਾਂ ਕੀਤਾ, ਠੇਡਾ ਲੱਗ ਗਿਆ ਸੀ।
ਨਹੀਂ ਮਾਸੀ ਜੀ, ਇਹਨਾਂ ਨੇ ਗਲਤ ਹਰਕਤ ਕੀਤੀ, ਮੇਰੀ ਬਾਂਹ ਫੜੀ ਇਹਨਾਂ ਨੇ।
ਚੱਲ ਸੋਨੀਆ ਏਦਾਂ ਨਾ ਕਰ ਚੰਗਾ, ਰੋ ਨਾ, ਰੋ ਰੋ ਕੇ ਇਹਨੇ ਸਿਰ 'ਚ ਪਾਣੀ ਨਹੀਂ ਛੱਡਿਆ।
ਹੈਂ ਅਸੀਂ ਤਾਂ ਫੁੱਲਾਂ ਵਾਂਗੂ ਰੱਖੀ ਆ, ਇਹਨੇ ਕੀ ਸੋਚਿਆ ਵੀ ਅਸੀਂ ਏਦਾਂ ਦੇ ਆਗੇ।
ਉਧਰ ਦਵਿੰਦਰ ਨੇ ਪਥਾੜਾ ਪਾਇਆ ਵਾ, ਰੋ ਰੋ ਕੇ ਸਿਰ ਪਾਣੀ ਨਹੀਂ ਛੱਡਿਆ, ਮਾਰ ਕਿਤੇ ਬੈਠੀ ਉੱਥੇ ਪਸਕੜਾ ਮਾਰ ਕੇ ਕਿਤੇ ਹਿਲਦੀ ਨਹੀਂ ਕਿਤੇ, ਇੰਨਾ ਰੋਣਾ ਧੋਣਾ ਪਾਇਆ ਵਾ।
ਤੇ ਮਾਸੀ ਜੀ ਗੁੱਸਾ ਆਉਂਦਾ ਨਹੀਂ ਆ? ਜਦੋਂ ਆਪਣਾ ਬੰਦਾ ਗਲਤ ਹਰਕਤ ਕਰੇ ਤੇ ਗੁੱਸਾ ਤੇ ਫਿਰ ਆਉਂਦਾ ਹੀ ਆ, ਉਹ ਵੀ ਆਪਣੀ ਜਗ੍ਹਾ ਤੇ ਸੱਚੀ ਆ।
ਵੇਖ ਪੁੱਤ, ਜੇ ਉਹਦੇ ਕੋਲ ਗਲਤੀ ਹੋ ਹੀ ਗਈ ਨਾ, ਉਹਨੇ ਗਲਤੀ ਕੀਤੀ ਆ, ਬਥੇਰੀ ਉਹਦੀ ਫਿੱਟ ਤੋਂ ਕੀਤੀ ਆ, ਉਹਦੇ ਵੰਡੇ ਦੀ ਤੇਰੇ ਕੋਲ ਮੈਂ ਮਾਫੀ ਮੰਗਦੀ ਆ। ਭੈਣ ਆ ਜੋੜੇ ਤੇਰੇ ਗਾੜੀ ਹੱਥ, ਹੁਣ ਗੱਲ ਨੂੰ ਨਾ ਇੱਥੇ ਹੀ ਸਮੇਟ ਲੋ, ਜੇ ਬੰਦਿਆਂ ਦੇ ਸਿਰ ਚੜ ਗਏ ਨਾ ਤੇ ਵੈਰ ਬੜੇ ਪੈਣੇ ਆ। ਭੈਣ ਮੇਰੀ ਗੱਲ ਸੁਣ ਧਿਆਨ ਦੇ ਨਾਲ, ਪਿੰਦਰ ਸੋਹ ਨੂੰ ਨਾ ਦੱਸੀ, ਆਂਦੇ ਹੁੰਦੇ ਵੈਰ ਪਏ ਜਿਹੜੇ ਨਾ ਮੁੜ ਕੇ ਪਸਾਹ ਨਹੀਂ ਹੋ ਆਂਦੇ ਹੁੰਦੇ, ਗਾਂਹ ਨਹੀਂ ਹੋਣ ਦਿੰਦੇ, ਪਸਾਹ ਕਰ ਦਿੰਦੇ ਹੀ ਉਹ। ਤੇ ਆ ਵੇਖੋ
ਤੇ ਮਾਸੀ ਜੀ ਜੇ ਕੋਈ ਗੱਲ ਨਾ ਕੀਤੀ ਤੇ ਇਹਦਾ ਤਾਂ ਮੂੰਹ ਪੈ ਜਾਊਗਾ, ਕੱਲ ਨੂੰ ਗਿੱਜਾ ਗਿੱਜਾ ਫੇਰ ਕੋਈ ਗਲਤ ਹਰਕਤ ਕਰੂਗਾ, ਉਹਦਾ ਜ਼ਿੰਮੇਵਾਰ ਕੌਣ ਫਿਰ?
ਨੀ ਤੂੰ ਬਹੁਤੀਆਂ ਗੱਲਾਂ ਨਾ ਕਰਿਆ ਕਰ ਪ੍ਰੀਤ, ਤੂੰ ਇੱਥੇ ਰਹਿੰਦੀ ਰਹੀ ਆ, ਕਿੰਨਾ ਕੁ ਅੱਗੇ ਇਹੋ ਜਿਹੀਆਂ ਹਰਕਤਾਂ ਹੋਈਆਂ, ਹੁਣ ਮਾੜੀ ਘੜੀ ਕਿਹੜੀ ਆਂਦੇ ਹੁੰਦੇ ਆ ਵੀ ਆ ਗਈ ਆ, ਤੇ ਬਹੁਤਾ ਗੱਲ ਨੂੰ ਪਵਾੜਾ ਨਹੀਂ ਦਈਦਾ ਹੁੰਦਾ ਚੰਗਾ। ਆਵੇ ਸਿਆਣੀ ਬੈਠੀ ਸਿਆਣੀ ਗੱਲ ਕਰਨ ਡਈ ਆ ਨਾ। ਭੈਣ ਇਸ ਗੱਲ ਨੂੰ ਨਾ ਸੋਚ ਜਰਾ ਤੂੰ। ਵੇਖ ਭੈਣ, ਅਸੀਂ ਭੈਣਾਂ ਭੈਣਾਂ ਵਾਂ, ਹੈ ਭਾਵੇਂ ਅਸੀਂ ਇੱਕ ਪਿੰਡ ਦੀਆਂ ਵਾਂ, ਪਰ ਸਕੀਆਂ ਭੈਣਾਂ ਨਾਲੋਂ ਆਪਾਂ ਜ਼ਿਆਦਾ ਮਿਲਦੀਆਂ ਵਰਤਦੀਆਂ ਵਾਂ, ਤੇ ਆਪਾਂ ਇੱਕ ਦੂਜੇ ਦੇ ਦੂਜ ਵੈਰ ਨਹੀਂ ਰੱਖੀ ਵੀ ਉਹ ਤੇਰਾ ਤੇ ਉਹ ਮੇਰਾ।
ਕੀ ਕਹਿ ਸਕਦੇ ਗੋਬਿੰਦਪਾਲ, ਪਰ ਮੈਨੂੰ ਗੁੱਸਾ ਬੜਾ ਵਾ, ਕਹਿ ਦੀ ਮੈਂ ਉਹਦੀ ਖਾਤਰ ਕਰਨੀ ਜੇ ਮੈਨੂੰ ਟੱਕਰਿਆ ਤੇ।
ਵੇਖ ਭੈਣ ਮੇਰੀ ਗੱਲ ਸੁਣ, ਮੈਂ ਤੇ ਇਹ ਕਹਿੰਨੀ ਵੀ ਮੈਂ ਕਿਹੜਾ ਤੇਰੇ ਚ ਦੂਜ ਰੱਖਿਆ, ਮੈਂ ਝਿੜਕ ਲਿਆ ਤੂੰ ਝਿੜਕ ਲਿਆ, ਇੱਕੋ ਗੱਲ ਬੇਸ਼ੱਕ ਭਾਵੇਂ ਦੋ ਲਾ ਦੀ ਚੰਗਾ, ਮੈਨੂੰ ਇਹੋ ਜਿਹਾ ਕੋਈ ਗੁੱਸਾ ਨਹੀਂ, ਮੈਂ ਤੇ ਵੱਡੀ ਭੈਣ ਤੈਨੂੰ ਸਮਝਦੀ ਆਪਣੀ।
ਹਾਂ।
ਚੰਗਾ ਭੈਣ ਹੁਣ ਮੈਂ ਜਾਵਾਂ, ਉਹ ਵੀ ਪਈ ਵੇਰ ਕੇ ਮੈਂ।
ਚਾਹ ਨੀ ਚਾਹ ਘੁੱਟ ਪਿਆਓ ਭੈਣ ਨੂੰ।
ਨਹੀਂ ਚਾਹ ਨਹੀਂ ਪ੍ਰੀਤ, ਚਾਹ ਨਹੀਂ ਮੈਂ ਪੀਣੀ, ਕੰਮ ਸਾਰਾ ਪਿਆ ਵਾ ਤੇ ਵੇਖਾਂ ਜਾ ਕੇ।
ਇਹ ਤੇ ਬੜੀ ਮਾੜੀ ਗੱਲ ਵਾ, ਕਿਸੇ ਵੇਲੇ ਘਰੋਂ ਵੀ ਸਾਰਿਆਂ ਜਾਣਾ ਤੇ ਧੀ ਪੁੱਤ ਕੱਲਾ ਘਰ ਛੱਡ ਕੇ ਵੀ ਜਾਣਾ, ਇਹ ਤੇ ਬਹੁਤ ਮਾੜੀ ਗੱਲ।
ਲੈ ਚੰਗਾ ਹੋਇਆ ਆ ਦੀਦੀ ਇੱਥੇ ਹੀ ਮਿਲ ਪਈ ਆ, ਇਹਦੇ ਤੇ ਕਲੈਣੀ ਦੇ ਮੱਥੇ ਲੱਗਣ ਨੂੰ ਮੇਰਾ ਜੀ ਨਹੀਂ ਕਰਨ ਡਿਆ। ਹਾਂ ਦੀਦੀ, ਕੱਪੜੇ ਕੱਪੜੇ ਪਾਈ ਜਾਂਦੇ ਜੇ?
ਆ ਜਾ ਦਵਿੰਦਰ। ਆਹੋ।
ਉਹ ਮੈਂ ਤੇ ਤੇਰੇ ਵੱਲ ਹੀ ਆਈ ਆ।
ਕੋਈ ਬਾਕੀ ਰਹਿ ਗਈ ਹੁਣ?
ਲੈ ਮੈਂ ਤੇ ਆਖਿਆ ਵੀ ਤੇਰੇ 'ਚ ਥੋੜਾ ਬਹੁਤਾ ਫਰਕ ਹੋਊਗਾ, ਤੂੰ ਤੇ ਉਹਨਾਂ ਨੂੰ ਵੀ ਤੱਤੀ ਆ।
ਫਰਕ ਕਾਹਦਾ ਦਵਿੰਦਰ, ਹੱਦ ਹੋ ਗਈ ਆ।
ਬਾਕੀ ਹੱਦ ਕੀ ਹੋਣੀ ਆ, ਹੱਦ ਤੇ ਤੇਰੀ ਇਹ ਦਰਾਣੀ ਨੇ ਕੀਤੀ ਆ। ਪਹਿਲਾਂ ਪਾਉਂਦੀ ਆਉਂਦੀ ਸੀ ਮੇਰੇ ਘਰ, ਮੈਂ ਤੈਨੂੰ ਉਦਣ ਵੀ ਦੱਸਿਆ ਸੀ ਨਾ ਫਿਰ ਮੈਨੂੰ ਤੇ ਇਹੋ ਡਰ ਰਹਿੰਦਾ ਕਿਤੇ ਜੋ ਬੰਦਾ ਇਹਦਾ ਮਗਰ ਪੀਪਣੀਆਂ ਪਾਉਂਦੀ ਫਿਰਦੀ ਆ, ਕੋਈ ਚੰਦ ਨਾ ਝਾੜੇ, ਤੇ ਉਹ ਚੰਦ ਚਾੜਤਾ ਵਾ। ਮੈਂ ਤੇ ਤੈਨੂੰ ਸਲਾਹ ਦੇਣ ਆਈ ਹਾਂ, ਤੂੰ ਤੱਤੀ ਹੋਈ ਫਿਰਦੀ ਆਂ।
ਤੱਤੀ ਹੋਣਾ ਨੀ ਦਵਿੰਦਰ, ਹੱਕ ਬਣਦਾ ਸੀ ਉਹਨਾਂ ਦਾ। ਵੇਖੀ ਤੇਰੇ ਭਾਜੀ ਨੂੰ ਪਤਾ ਲੱਗਾ ਤੇ ਕਿੰਨੇ ਪਟੱਟ ਪੈਣੇ ਇਹ ਗੱਲ ਤੋਂ।
ਲੈ ਮੈਨੂੰ ਸਲਾਹਾਂ ਦੇਣ ਵਾਲੀ ਅੱਜ ਬੜੀ ਛੇਤੀ ਬਦਲੀ ਫਿਰਦੀ ਆ। ਨਹੀਂ ਇਹ ਤੇ ਤੀਰ ਨਿਸ਼ਾਨੇ ਤੇ ਲੱਗ ਗਿਆ ਆਪੇ ਹੀ।
ਨਿਸ਼ਾਨੇ ਤੇ ਕੀ ਮਤਲਬ ਦਵਿੰਦਰ ਤੇਰਾ?
ਮੌਕਾ ਸਾਂਭ ਮੌਕਾ। ਨਹੀਂ ਪਹਿਲਾਂ ਤਾਂ ਤੂੰ ਇਹਨੂੰ ਕੱਢਣ ਦੀਆਂ ਸਲਾਹਾਂ ਕਰਦੀ ਤੇ ਹੁਣ ਹੁਣ ਤੂੰ ਉਹਦੀ ਹਮਦਰਦੀ ਬਣੀ ਫਿਰਦੀ, ਮੈਨੂੰ ਆਉਂਦੀ ਨੂੰ ਕਿਤੇ ਪੰਜੇ ਲੈ ਕੇ ਹੀ ਪੈ ਗਈ ਆ।
ਮੈਨੂੰ ਨੀ ਸਮਝ ਆਉਂਦੀ ਕੀ ਗੋਲ ਮੋਲ ਜਿਹੀਆਂ ਗੱਲਾਂ ਕਰੀ ਜਾਂਦੀ ਆ।
ਨਹੀਂ ਗੱਲਾਂ ਮੋਲ ਗੋਲ ਮੋਲ ਦੀ ਗੱਲ ਕੀ ਆ, ਇਹਨੂੰ ਹੁਣ ਤੇ ਕੱਢਣ ਦਾ ਮੌਕਾ ਵਾ, ਹੁਣ ਇਹਦਾ ਕਰੋ ਚੜਾ, ਲੱਭੋ ਕੋਈ ਮੁੰਡਾ, ਕੋਈ ਦਵਾਜੂ ਲੱਭਣਾ ਲੱਭਣਾ ਤੇ ਕੁਵਾਰਾ ਤੇ ਲੱਭਣਾ ਨਹੀਂ, ਇਹਨੂੰ ਕੱਢੀਏ। ਹੁਣ ਤੇ ਆਉਂਦੇ ਹੁੰਦੇ ਆ ਗਰਮ ਗਰਮ ਲੋਹੇ ਤੇ ਕੁਹਾੜਾ ਮਾਰਦੇ, ਆਪਣੀ ਸੱਸ ਨੂੰ ਵੀ ਚੁੱਕ ਤੇ ਘਰ ਵਾਲੇ ਨੂੰ ਵੀ, ਇਹਨੂੰ ਵਿਆਹੀਏ।
ਚਾਹੁੰਦੀ ਤੇ ਮੈਂ ਵੀ ਇਹੋ ਆ, ਪਰ ਮਾਤਾ ਨਾ ਆ ਪੋਤੇ ਦਾ ਖਹਿੜਾ ਨੀ ਉਹ ਛੱਡਦੀ।
ਨੀ ਕੋਈ ਗੱਲ ਨੀ, ਜੇ ਪੋਤਾ ਇੱਥੇ ਰਹਿ ਵੀ ਜਾਊਗਾ, ਵੱਡਾ ਹੋਣਾ, ਤਿੰਨ ਕਿੱਲੇ ਆ ਉਹਦੇ, ਤਿੰਨ ਕਿੱਲੇ, ਤੇ ਅਗਲੇ ਨੂੰ ਪੜ੍ਹਾਓ ਲਿਖਾਓ, ਅਗਲੇ ਨੇ ਬਾਹਰ ਚੱਲ ਜਾਣਾ ਤੇ ਪੈਲੀ ਕਿਹਦੀ ਰਹਿ ਜਾਣੀ ਆ? ਤੇਰੇ ਪੁੱਤ ਜੋਗੀ ਹੈ। ਤੇ ਅੱਜ ਕੱਲ ਤੇ ਮੁੰਡੇ ਜਦੋਂ ਬਾਹਰ ਚੱਲ ਜਾਂਦੇ ਆਪਣੀਆਂ ਫੈਮਲੀਆਂ ਨਾਲ ਲੈ ਜਾਂਦੇ ਆ, ਮੁੜ ਕੇ ਮੁੰਡੇ ਨੇ ਕਿਤੇ ਭੌਂ ਕੇ ਇੱਥੇ ਵੇਖਣਾ ਵਾ। ਇਹਦਾ ਤੇ ਮੂੰਹ ਇੱਕ ਵਾਰੀ ਕਾਲਾ ਕਰੋ, ਇਹਨੂੰ ਕੱਢੋ ਇੱਥੋਂ, ਇੱਥੇ ਡਈ ਹੋਰ ਲੱਛਣ। ਨਹੀਂ ਮੈਂ ਤੇ ਇੱਕ ਗੱਲ ਆਨੀ ਆ, ਮੇਰੇ ਘਰ ਵਾਲੇ ਨੇ ਤੇ ਜਿਹੜੀ ਹਰਕਤ ਕਰਤੀ ਕਰਤੀ ਇਹਨੇ, ਤੇ ਕੱਲ ਨੂੰ ਆ ਚੌਵੀ ਘੰਟੇ ਤੇਰਾ ਫੁੰਮਣੀਆਂ ਪਾਉਂਦਾ ਰਹਿੰਦਾ, ਪਤਾ ਨੀ ਅਜੇ ਉਹਨੇ ਕੀ ਗੋਲ ਖਰਾਉਣਾ ਈ ਓ।
ਨਹੀਂ ਨਹੀਂ, ਉਹ ਨੀ ਏਦਾਂ ਦਾ ਦਵਿੰਦਰ।
ਹੋ ਨਹੀਂ ਮੰਮੀ ਆਪਣੇ ਬੰਦੇ ਤੇ ਬੜਾ ਯਕੀਨ ਕਰਦੀ ਹਾਂ। ਨਹੀਂ ਇਹ ਤੇ ਕਿਤੇ ਬੰਦੇ ਤੱਤੇ ਤਵੇ ਤੇ ਬਹਿ ਜਾਣਾ ਤੇ ਇਹਨਾਂ ਦਾ ਤਾਂ ਜੇ ਯਕੀਨ ਕਰੇ। ਮੰਮੀ ਆਂਦੀ ਹੁੰਦਾ ਮੇਰਾ ਜੋ ਬੰਦੇ ਕਿਤੇ ਕਿਸੇ ਜਨਾਨੀ ਵਾਲੀ ਨਹੀਂ, ਇਹੋ ਜਿਹੀਆਂ ਚਵਲਾਂ ਮਗਰ ਲਾ ਲੈਂਦੀਆਂ ਹੁੰਦੀਆਂ ਵਾ, ਜਦੋਂ ਮੰਡਰਾਉਂਦੀਆਂ ਫਿਰਨ ਤੇ ਬੰਦੇ ਆਪਣੇ ਆਪ ਫਿਸਲ ਜਾਂਦੇ ਆ। ਜੇ ਬੰਦੇ ਚੰਗੇ ਹੋਣ ਤੀਵੀਆਂ ਲਾ ਲੈਂਦੀਆਂ ਈ। ਤੇ ਕੋਈ ਨੀ, ਮੇਰਾ ਤੇ ਕੰਮ ਹੀ ਸਮਝਾਉਣਾ, ਮੈਂ ਤੇ ਤੈਨੂੰ ਦਿੱਤਾ ਹੀ ਸਮਝਾ, ਗਾੜੀ ਤੂੰ ਆਪਣੇ ਖਾਣੇ 'ਚ ਪਾਉਣੀ ਆ ਤੇ ਪਾ ਲਾ, ਨਹੀਂ ਪਾਉਣੀ ਤੇ ਤੇਰੀ ਮਰਜ਼ੀ।
ਗੱਲ ਤੇ ਦਵਿੰਦਰ ਸਹੀ ਕਹਿੰਦੀ ਆ, ਜੇ ਉਹਨੂੰ ਆਪਣੀਆਂ ਗੱਲਾਂ 'ਚ ਲਿਆ ਸਕਦੀ ਆ ਤੇ ਇਹ ਤੇ ਚੌਵੀ ਘੰਟੇ ਘਰ ਰਹਿੰਦੇ ਆ, ਦੂਜੀ ਗੱਲ, ਵਾਕਿਆ ਥੋੜ੍ਹੀ ਬਹੁਤੀ ਜ਼ਮੀਨ ਉਹਦੀ ਤਾਂ ਠਾਂ ਕਰਕੇ ਚੰਗੀ ਕੰਟਰੀ 'ਚ ਕੱਢ ਦਾਂਗੇ, ਬੱਚੇ ਉੱਥੇ ਦੇ ਹੋ ਕੇ ਰਹਿ ਜਾਂਦੇ, ਨਾਲੇ ਉਹਨਾਂ ਚਿਰ ਕਰਾਉਂਦੇ ਆ ਕੰਮ। ਮੈਨੂੰ ਕੀ ਭਾਰ ਆ ਮੁੰਡੇ ਦਾ, ਚੰਗੀ ਦੀ ਚੰਗੀ। ਸੋਨੀਆ ਦਾ ਕਰਨੀ ਆ ਵਿਆਹ, ਮੰਮੀ ਨਾਲ ਗੱਲ ਅੱਜ ਕਰ ਹੀ ਲੈਣੀ ਆ ਗੋਪੀ ਬਾਰੇ।